ਫਾਇਰ ਬ੍ਰਿਗੇਡ ਕੱਚੇ ਮੁਲਾਜ਼ਮਾਂ ਨੇ ਪ੍ਰੋਟੈਸਟ ਸੰਗਰੂਰ 'ਚ ਕੀਤਾ, ਪ੍ਰਦਰਸ਼ਨ ਕੀਤਾ। ਉੱਥੇ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ ਉਹ ਪਹੁੰਚੇ ਨੇ। ਇੱਕ ਅਜਿਹੇ ਮੁਲਾਜ਼ਮ ਪਹੁੰਚੇ ਨੇ ਕਿ ਸਾਨੂੰ ਨੌਕਰੀ 'ਚੋਂ ਅੱਧ ਵਿਚਾਲੇ ਬਿਨਾਂ ਗੱਲ ਤੋਂ ਕੱਢ ਦਿੱਤਾ।
ਮੈਂ ਸ਼ੰਭੂ ਬਾਰਡਰ ਦੇ ਉੱਤੇ ਆਪਦੇ ਪਾਪਾ ਜੀ ਦੇ ਕੱਪੜੇ ਫੜਾਉਣ ਦੇ ਲਈ ਗਿਆ ਸੀ ਤੇ ਉੱਥੋਂ ਮੈਂ ਸਟੇਟਸ ਪਾਤਾ ਤੇ ਉਹ ਸਟੇਟਸ ਸਕਰੀਨਸ਼ਾਟ ਕਿਸ ਤਰੀਕੇ ਦੇ ਨਾਲ ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਦੇ, ਜਿਹੜੇ ਪੰਕਜ ਪੱਪੂ ਟਰਾਲੀ ਚੋਰ ਦੇ ਨਾਮ ਨਾਲ ਨਾਭੇ ਦੇ ਵਿੱਚ ਮਸ਼ਹੂਰ ਨੇ, ਉਹਨਾਂ ਦੇ ਕੋਲ ਪਹੁੰਚ ਗਿਆ ਤੇ ਉਹਨਾਂ ਨੇ ਮੈਨੂੰ ਦੂਜੇ ਦਿਨ ਡਿਊਟੀ ਦੇ ਉੱਤੇ ਆਏ ਨੂੰ ਬੁਲਾਇਆ ਤੇ ਕਿਹਾ ਵੀ ਬਾਈ ਜੀ, ਤੂੰ ਬਹੁਤ ਵੱਡਾ ਲੀਡਰ ਬਣ ਰਿਹਾ, ਤੈਨੂੰ ਅਸੀਂ ਲੋਟ ਕਰਾਂਗੇ। ਮੈਂ ਗੋਡੇ ਫੜੇ ਜੀ, ਮਹਾ ਜੀ ਚਲੋ ਗਲਤੀ ਹੋ ਗਈ, ਮੈਂ ਅੱਗੇ ਤੋਂ ਨਹੀਂ ਜਾਂਦਾ, ਮੈਂ ਤਾਂ ਦਵਾਈ ਤੇ ਕੱਪੜੇ ਫੜਾਉਣ ਗਿਆ ਸੀ, ਮੇਰੇ ਕੋਲ ਰਸੀਦਾਂ ਪਈਆਂ ਨੇ ਜੀ, ਰਜਿੰਦਰਾ ਦੇ ਵਿੱਚੋਂ ਦਵਾਈ ਲੈ ਕੇ ਗਿਆ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਚਲੋ ਗੋਡੇ ਫੜੇ, ਮੈਨੂੰ ਇਹ ਹੋ ਗਿਆ ਵੀ ਚਲੋ ਭੁੱਲ ਗਏ, ਮਾਫ ਕਰਤਾ, ਕੋਈ ਗੱਲ ਨਹੀਂ। ਕੁਝ ਦਿਨਾਂ ਬਾਅਦ ਦੇ ਵਿੱਚ ਮੇਰੀ ਰਾਤ ਨੂੰ ਡਿਊਟੀ ਪਵਾਈ ਇਹਨਾਂ ਨੇ, ਰਾਤ ਦੇ 12 ਵਜੇ ਡਿਊਟੀ ਪਵਾਈ, ਜਦੋਂ ਕਿ ਮੇਰਾ ਡਿਊਟੀ ਲਿਸਟ ਦੇ ਵਿੱਚ 9 ਤੱਕ ਨਹੀਂ ਸੀ। ਮੇਰੇ ਉੱਤੇ ਇੱਕ ਝੂਠਾ ਐਲੀਗੇਸ਼ਨ ਲਾ ਕੇ ਮੈਨੂੰ ਡਿਊਟੀ ਤੋਂ ਕੱਢਤਾ। ਉਹਦਾ ਕਾਰਨ ਇਹ ਸੀ ਕਿ ਈਓ ਸਾਹਿਬ ਨੇ, ਜਿਹੜੇ ਨਾਭੇ ਦੇ ਨਗਰ ਕੌਂਸਲ ਦੇ, ਉਹਨਾਂ ਨੇ ਆਪਣਾ ਇੱਕ ਨਜ਼ਦੀਕੀ ਆਪਣਾ ਕਜ਼ਨ ਫਿੱਟ ਕਰਨਾ ਸੀ, ਜਿਹਨੂੰ ਕਿ ਉਹ ਪਹਿਲਾਂ ਵੀ ਫਿੱਟ ਕਰ ਸਕੇ ਤੇ ਪਰ ਐਮਐਲਏ ਸਾਹਿਬ ਨੇ ਤੇ ਨਗਰ ਕੌਂਸਲ ਨੇ ਉਹਨਾਂ ਨੂੰ ਕੱਢ ਦਿੱਤਾ ਸੀ। ਉਹਨਾਂ ਨੇ ਕੱਢਤਾ ਸੀ, ਕਾਰਨ ਇਹ ਸੀ ਕਿਉਂਕਿ ਐਮਐਲਏ ਸਾਹਿਬ ਦੇ ਜਿਹੜੇ ਪੀਏ ਨੇ ਉਹਨਾਂ ਦੇ 3 ਬੰਦੇ ਸੈੱਟ ਕਰਨੇ ਤੇ ਉਹਨਾਂ ਵਾਸਤੇ ਜਗ੍ਹਾ ਹੈ ਨਹੀਂ ਸੀ। ਜਿਹੜੇ ਪਹਿਲਾਂ ਈਓ ਸਾਹਿਬ ਦੇ ਬੰਦੇ 2 ਰੱਖੇ ਗਏ ਤੇ ਉਹਨਾਂ ਦੇ ਵਿੱਚ ਇੱਕ ਬੰਦਾ ਹੁਣ ਦੁਬਾਰਾ ਬੁਲਾਇਆ ਗਿਆ ਤੇ ਐਮਐਲਏ ਸਾਹਿਬ ਦੇ ਬੰਦੇ ਫਿੱਟ ਕਰੇ ਗਏ ਨੇ। ਉਹਨਾਂ ਨੂੰ ਫਿੱਟ ਕਰਨ ਵਾਸਤੇ ਸਾਨੂੰ 3 ਬੰਦਿਆਂ ਨੂੰ ਕੱਢਿਆ ਗਿਆ ਤੇ ਮੈਨੂੰ ਨਗਰ ਕੌਂਸਲ ਪ੍ਰਧਾਨ ਦੇ ਪਤੀ ਨੇ ਜਿਹੜੇ ਪੰਕਜ ਪੱਪੂ ਮਨੀਸ਼ ਚਾਵਲਾ ਜੀ ਨੇ, ਉਹਨਾਂ ਨੇ ਮੈਨੂੰ ਪੱਟ ਤੇ ਥਾਪੀ ਮਾਰ ਕੇ ਕਿਹਾ ਕਿ ਤੇਤੋਂ ਜੋ ਤੇਤੋਂ ਹੁੰਦਾ ਤੂੰ ਚਾਹੇ ਸੀਐਮ ਲਵੇ ਵਗ ਜਾ, ਜੋ ਤੇਤੋਂ ਹੁੰਦਾ ਤੂੰ ਉਹ ਖਾੜ ਲੈ, ਤੇਰਾ ਜੋ ਤੇਤੋਂ ਬਣਦਾ ਉਹ ਕਰ ਲੈ, ਤੂੰ ਤੇਰੇ ਕਿਸਾਨਾਂ ਨੂੰ ਬੁਲਾ ਲੈ, ਅਸੀਂ ਤੇਰਾ ਕੁਝ ਨਹੀਂ ਹੋਣ ਦਿੰਦੇ, ਤੈਨੂੰ ਡਿਊਟੀ ਤੇ ਤੈਨੂੰ ਕੱਢਤਾ ਤਾਂ ਕੱਢਤਾ, ਤੈਨੂੰ ਡਿਊਟੀ ਤੇ ਨਹੀਂ ਚੜ੍ਹਨ ਦਿੰਦੇ। ਜੇਕਰ ਸਾਨੂੰ ਨਾ ਬਹਾਲ ਕੀਤਾ ਗਿਆ ਤਾਂ ਅਸੀਂ ਇਸ ਅਲਟੀਮੇਟਮ ਦੇ ਹਿਸਾਬ ਦੇ ਨਾਲ ਅਸੀਂ ਸੀਐਮ ਦੀ ਕੋਠੀ ਦੇ ਅੱਗੇ ਆ ਕੇ ਆਤਮਦਾਹ ਕਰਾਂਗੇ, ਸਾਡੇ ਲਈ ਹੋਰ ਕੋਈ ਚਾਰਾ ਨਹੀਂ ਜੀ। ਮੈਨੂੰ ਮਜਬੂਰਨ ਆਤਮਦਾਹ ਕਰਨਾ ਪਊਗਾ, ਜਿਹਦੇ ਜ਼ਿੰਮੇਵਾਰ ਐਮਐਲਏ ਦੇਵਮਾਨ ਤੇ ਨਾਭਾ ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਤੇ ਉਹਨਾਂ ਦੇ ਪਤੀ ਮਨੀਸ਼ ਚਾਵਲਾ ਔਰ ਨਾਭੇ ਦੇ ਕਾਰਜ ਸਾਧਕ ਅਫਸਰ ਹੋਣਗੇ।
ਕੈਂਸਰ ਦਾ ਇਲਾਜ ਚੱਲ ਰਿਹਾ ਸੀਗਾ ਕਮਾਂਡ ਹਸਪੀਟਲ ਆਪਣਾ ਪੰਚਕੂਲੇ। ਉੱਥੇ ਕੀ ਹੋਇਆ, ਅਸੀਂ ਰਾਤ ਦੀ ਡਿਊਟੀ ਲਾ ਕੇ ਮੈਂ ਸਵੇਰੇ ਸਿਸਟਰ ਨੂੰ ਲੈ ਕੇ ਉੱਧਰ ਨੂੰ ਨਿਕਲਿਆ ਤਾਂ ਰਸਤੇ ਦੇ ਵਿੱਚ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੁੱਕ ਗਿਆ ਹੋਇਆ ਹੈਗਾ। ਤਾਂ ਮੈਨੂੰ ਫਾਇਰ ਅਫਸਰ ਦਾ ਕਾਲ ਆਉਂਦੀ ਹੈਗੀ ਦੁਪਹਿਰੇ 12 ਕੁ ਵਜੇ ਵੀ ਤੁਸੀਂ ਬੂਟੇ ਲਾਉਣ ਵਾਸਤੇ ਆਉਣਾ ਪਊਗਾ। ਮੈਂ ਉਹਨਾਂ ਨੂੰ ਦੱਸਿਆ, ਮੈਂ ਈਓ ਸਾਹਿਬ ਨੂੰ ਵੀ ਮੈਂ ਬਕਾਇਦਾ ਰਿਪੋਰਟਾਂ ਤੱਕ ਭੇਜਤੀਆਂ ਵੀ ਜੀ ਮੇਰੀ ਭੈਣ ਦਾ ਉੱਥੇ ਇਲਾਜ ਚੱਲ ਰਿਹਾ ਕੈਂਸਰ ਦਾ ਅਤੇ ਮੈਂ ਉੱਥੇ ਜਾਣਾ ਗਾ, ਵੀ ਮੈਂ ਕੱਲ੍ਹ ਆ ਜਾਊਂਗਾ। ਤਾਂ ਮੈਨੂੰ ਫੇਰ ਫੋਨ ਆਉਂਦਾ, ਕਹਿੰਦੇ ਵੀ ਤੁਹਾਨੂੰ ਆਉਣਾ ਪਊਗਾ। ਜਦੋਂ ਮੈਂ 4 ਵਜੇ ਡਿਊਟੀ ਜਾਂਦਾ ਗਾ ਤਾਂ ਮੇਰੇ ਹੱਥ ਦੇ ਵਿੱਚ ਇੱਕ ਨੋਟਿਸ ਫੜਾ ਦਿੱਤਾ ਜਾਂਦਾ ਗਾ ਕਿ ਤੁਸੀਂ ਕਾਰਨ ਦੱਸੋ ਤੁਸੀਂ ਕੱਲ੍ਹ ਕਿਉਂ ਨਹੀਂ ਆਏ ਹੈਗੇ, ਜਦ ਕਿ ਮੈਂ ਡਿਊਟੀ ਲਾ ਕੇ ਮੇਰੀ ਆਫ ਡਿਊਟੀ ਸੀਗੀ। ਕਾਰਨ ਸਰ ਇਹਨਾਂ ਨੇ ਆਪਣੇ ਦੇਵਮਾਨ ਨੇ ਔਰ ਪੰਕਜ ਪੱਪੂ ਨੇ ਆਪਣੇ ਬੰਦੇ ਸਿਲੈਕਟ ਕਰਨੇ ਸੀਗੇ, ਉਸ ਕਰਕੇ ਸਾਨੂੰ ਮਤਲਬ ਕਿ ਇੱਥੋਂ ਕੱਢਿਆ ਗਿਆ।
ਤੁਸੀਂ ਦੇਖ ਰਹੇ ਹੋ Punjabi Lok Channel, ਮੈਂ ਅਮਨਦੀਪ ਸਿੰਘ ਮਾਝਾ। ਫਾਇਰ ਬ੍ਰਿਗੇਡ ਕੱਚੇ ਮੁਲਾਜ਼ਮਾਂ ਨੇ ਪ੍ਰੋਟੈਸਟ ਸੰਗਰੂਰ 'ਚ ਕੀਤਾ, ਪ੍ਰਦਰਸ਼ਨ ਕੀਤਾ। ਉੱਥੇ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ ਉਹ ਪਹੁੰਚੇ ਨੇ। ਇੱਕ ਅਜਿਹੇ ਮੁਲਾਜ਼ਮ ਪਹੁੰਚੇ ਨੇ ਕਿ ਸਾਨੂੰ ਨੌਕਰੀ 'ਚੋਂ ਅੱਧ ਵਿਚਾਲੇ ਬਿਨਾਂ ਗੱਲ ਤੋਂ ਕੱਢ ਦਿੱਤਾ, ਕਿ ਸਾਡੇ ਵੀ ਆਪਣੀ ਆਵਾਜ਼ ਅੱਗੇ ਰੱਖਣੀ ਹੈ। ਗੱਲਬਾਤ ਕਰਾਂਗੇ ਬਾਈ ਜੀ ਹੋਰਾਂ। ਬਾਈ ਜੀ, ਕੀ ਨਾਮ ਆ?
ਬਾਈ ਜੀ, ਮੇਰਾ ਨਾਮ ਜਰਨੈਲ ਸਿੰਘ ਹੈ ਜੀ। ਮੈਂ ਨਾਭਾ ਫਾਇਰ ਬ੍ਰਿਗੇਡ ਦੇ ਵਿੱਚ ਫਾਇਰਮੈਨ ਦੇ ਤੌਰ ਤੇ 7 ਸਾਲ ਤੋਂ ਕੰਮ ਕਰਦਾ ਸੀ।
ਠੀਕ ਹੈ ਜੀ। ਚੱਕਰ ਕੀ ਪਿਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਉੱਥੋਂ ਕੱਢ ਦਿੱਤਾ, ਕੀ ਕਾਰਨ ਹੋਏ?
ਦੇਖੋ ਜੀ, ਬਣਾਏ ਹੋਏ ਤਾਂ ਕਾਰਨ ਜਿਹੜੇ ਪ੍ਰਸ਼ਾਸਨ ਦੇ ਵੱਲੋਂ, ਐਮਐਲਏ ਸਾਹਿਬ ਵੱਲੋਂ ਜਾਂ ਨਗਰ ਕੌਂਸਲ ਦੇ ਵੱਲੋਂ ਬਣਾਏ ਗਏ ਨੇ, ਉਹ ਤਾਂ ਉਹਨਾਂ ਦੇ ਆਪਦੇ ਨਿੱਜੀ ਕਾਰਨ ਨੇ। ਪਰ ਦਰਅਸਲ ਜਿਹੜੀ ਮੇਨ ਮੰਗ ਤੀ ਇਹਨਾਂ ਦੀ, ਮੇਨ ਕਾਰਨ ਤੀ ਜਿਹੜਾ ਨਿੱਜੀ ਇਹਨਾਂ ਦੀ ਖੁੰਦਕ ਤੀ ਮੇਰੇ ਨਾਲ, ਮੈਂ ਸ਼ੰਭੂ ਬਾਰਡਰ ਦੇ ਉੱਤੇ ਆਪਦੇ ਪਾਪਾ ਜੀ ਦੇ ਕੱਪੜੇ ਫੜਾਉਣ ਦੇ ਲਈ ਗਿਆ ਤੀ ਤੇ ਉੱਥੋਂ ਮੈਂ ਸਟੇਟਸ ਪਾਤਾ ਤੇ ਉਹ ਸਟੇਟਸ ਸਕਰੀਨਸ਼ਾਟ ਕਿਸ ਤਰੀਕੇ ਦੇ ਨਾਲ ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਦੇ ਜਿਹੜੇ ਪੰਕਜ ਪੱਪੂ ਟਰਾਲੀ ਚੋਰ ਦੇ ਨਾਮ ਨਾਲ ਨਾਭੇ ਦੇ ਵਿੱਚ ਮਸ਼ਹੂਰ ਨੇ, ਉਹਨਾਂ ਦੇ ਕੋਲ ਪਹੁੰਚ ਗਿਆ ਤੇ ਉਹਨਾਂ ਨੇ ਮੈਨੂੰ ਦੂਜੇ ਦਿਨ ਡਿਊਟੀ ਦੇ ਉੱਤੇ ਆਏ ਨੂੰ ਬੁਲਾਇਆ ਤੇ ਕਿਹਾ ਵੀ ਬਾਈ ਜੀ, ਤੂੰ ਬਹੁਤ ਵੱਡਾ ਲੀਡਰ ਬਣ ਰਿਹਾ, ਤੈਨੂੰ ਅਸੀਂ ਲੋਟ ਕਰਾਂਗੇ। ਮੈਂ ਚਲੋ ਡਰਦਾ ਸੀ, ਮੈਨੂੰ ਵੀ ਪਤਾ ਸੀ ਵੀ ਹੱਥ ਦੇ ਵਿੱਚ ਪਾਵਰ ਆ, ਐਮਐਲਏ ਦੀ ਪਾਵਰ ਇਸੇ ਬੰਦੇ ਦੇ ਹੱਥ ਦੇ ਵਿੱਚ ਆ। ਮੈਂ ਗੋਡੇ ਫੜੇ ਜੀ, ਮਹਾ ਜੀ ਚਲੋ ਗਲਤੀ ਹੋ ਗਈ, ਮੈਂ ਅੱਗੇ ਤੋਂ ਨਹੀਂ ਜਾਂਦਾ, ਮੈਂ ਤਾਂ ਦਵਾਈ ਤੇ ਕੱਪੜੇ ਫੜਾਉਣ ਗਿਆ ਸੀ, ਮੇਰੇ ਕੋਲ ਰਸੀਦਾਂ ਪਈਆਂ ਨੇ ਜੀ, ਰਜਿੰਦਰਾ ਦੇ ਵਿੱਚੋਂ ਦਵਾਈ ਲੈ ਕੇ ਗਿਆ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਚਲੋ ਗੋਡੇ ਫੜੇ, ਮੈਨੂੰ ਇਹ ਹੋ ਗਿਆ ਵੀ ਚਲੋ ਭੁੱਲ ਗਏ, ਮਾਫ ਕਰਤਾ, ਕੋਈ ਗੱਲ ਨਹੀਂ। ਕੁਝ ਦਿਨਾਂ ਬਾਅਦ ਦੇ ਵਿੱਚ ਮੇਰੀ ਰਾਤ ਨੂੰ ਡਿਊਟੀ ਪਵਾਈ ਇਹਨਾਂ ਨੇ, ਰਾਤ ਦੇ 12 ਵਜੇ ਡਿਊਟੀ ਪਵਾਈ, ਜਦੋਂ ਕਿ ਮੇਰਾ ਡਿਊਟੀ ਲਿਸਟ ਦੇ ਵਿੱਚ 9 ਤੱਕ ਨਹੀਂ ਸੀ। ਇਹਨਾਂ ਨੇ ਡਿਊਟੀ ਪਵਾਈ ਤੇ ਆਪੇ ਬਾਹਰੋਂ ਆਨਲਾਈਨ ਵੀਡੀਓ ਬਣਾਉਂਦੇ ਆਏ, ਆਪਦੀ Facebook ਦੇ ਉੱਤੇ ਆਨਲਾਈਨ ਹੋ ਕੇ ਛਾਪਾ ਮਾਰਿਆ, ਕਹਿੰਦੇ ਜੀ ਬੰਦੇ ਦਾ ਨਾਂ ਪਿਆ ਹੋਇਆ, ਡਿਊਟੀ ਤੇ ਪਾਈ ਹੋਈ ਆ ਤੇ ਡਿਊਟੀ ਤੇ ਹਾਜ਼ਰ ਨਹੀਂ, ਜਦੋਂ ਕਿ ਮੇਰੇ ਡਿਊਟੀ ਦੇ ਉੱਤੇ ਸਾਈਨ ਤੱਕ ਨਹੀਂ ਤੇ। ਮੇਰੇ ਉੱਤੇ ਇੱਕ ਝੂਠਾ ਐਲੀਗੇਸ਼ਨ ਲਾ ਕੇ ਮੈਨੂੰ ਡਿਊਟੀ ਤੋਂ ਕੱਢਤਾ। ਉਹਦਾ ਕਾਰਨ ਇਹ ਤੀ ਕਿ ਈਓ ਸਾਹਿਬ ਨੇ ਜਿਹੜੇ ਨਾਭੇ ਦੇ ਨਗਰ ਕੌਂਸਲ ਦੇ, ਉਹਨਾਂ ਨੇ ਆਪਣਾ ਇੱਕ ਨਜ਼ਦੀਕੀ ਆਪਣਾ ਕਜ਼ਨ ਫਿੱਟ ਕਰਨਾ ਤੀ, ਜਿਹਨੂੰ ਕਿ ਉਹ ਪਹਿਲਾਂ ਵੀ ਫਿੱਟ ਕਰ ਸਕੇ ਤੇ, ਪਰ ਐਮਐਲਏ ਸਾਹਿਬ ਨੇ ਤੇ ਨਗਰ ਕੌਂਸਲ ਨੇ ਉਹਨਾਂ ਨੂੰ ਕੱਢ ਦਿੱਤਾ ਤੀ। ਇਹਦੇ ਮੇਰੇ ਕੋਲ ਪ੍ਰੂਫ ਵੀ ਪਏ ਨੇ, ਤੁਸੀਂ ਜਦੋਂ ਵੀ ਚਾਹੋ ਚੈੱਕ ਕਰ ਸਕਦੇ ਹੋ। ਉਹਨਾਂ ਨੇ ਕੱਢਤਾ ਤੀ, ਕਾਰਨ ਇਹ ਤੀ ਕਿਉਂਕਿ ਐਮਐਲਏ ਸਾਹਿਬ ਦੇ ਜਿਹੜੇ ਪੀਏ ਨੇ ਉਹਨਾਂ ਦੇ 3 ਬੰਦੇ ਸੈੱਟ ਕਰਨੇ ਤੇ ਉਹਨਾਂ ਵਾਸਤੇ ਜਗ੍ਹਾ ਹੈ ਨਹੀਂ ਤੀ, ਤੇ ਜਿਹੜੇ ਪਹਿਲਾਂ ਈਓ ਸਾਹਿਬ ਦੇ ਬੰਦੇ 2 ਰੱਖੇ ਗਏ ਤੇ ਉਹਨਾਂ ਦੇ ਵਿੱਚ ਇੱਕ ਬੰਦਾ ਹੁਣ ਦੁਬਾਰਾ ਬੁਲਾਇਆ ਗਿਆ ਤੇ ਐਮਐਲਏ ਸਾਹਿਬ ਦੇ ਬੰਦੇ ਫਿੱਟ ਕਰੇ ਗਏ ਨੇ। ਉਹਨਾਂ ਨੂੰ ਫਿੱਟ ਕਰਨ ਵਾਸਤੇ ਸਾਨੂੰ 3 ਬੰਦਿਆਂ ਨੂੰ ਕੱਢਿਆ ਗਿਆ। ਮੇਰੇ ਨਾਲ ਦੇ ਇੱਕ ਮੇਰੇ ਸਾਥੀ ਇਹ ਨੇ ਸ਼ਮਸ਼ੇਰ ਸਿੰਘ ਤੇ ਇੱਕ ਮੁੰਡਾ ਗੁਰਤੇਜ ਸਿੰਘ ਦਵਾਈ ਲੈਣ ਗਿਆ, ਉਹਦਾ ਥੋੜ੍ਹੀ ਪ੍ਰੋਬਲਮ ਆ ਗਈ ਤੇ ਉਹਨੂੰ ਉਲਟੀਆਂ ਲੱਗ ਜਾਂਦੀਆਂ ਉਰੇ ਬੈਠੇ ਨੂੰ, ਇਸ ਕਰਕੇ ਉਹ ਚਲਾ ਗਿਆ।
ਨਹੀਂ, ਤੁਸੀਂ ਗੱਲਬਾਤ ਨਹੀਂ ਕਰੀ ਕਿ ਸਾਡੇ ਸਾਈਨ ਨਹੀਂ ਹੋਏ, ਸਾਨੂੰ ਪਤਾ ਹੀ ਨਹੀਂ ਸੀ ਜਿਹੜੀ ਡਿਊਟੀ ਦੀ ਗੱਲ ਕਰਦੇ ਹੋ, ਕਿ ਸਾਡੇ ਲਈ ਤਾਂ ਕੋਈ ਗੱਲਬਾਤ ਨਹੀਂ ਆਈ, ਕੋਈ ਮੈਸੇਜ ਨਹੀਂ ਆਇਆ ਕਿ ਤੁਹਾਡੀ ਡਿਊਟੀ ਲੱਗੀ ਹੋਈ ਹੈ?
ਬਿਲਕੁਲ ਜੀ, ਮੈਂ ਇਹਨਾਂ ਨੂੰ ਜਿਹੜੇ ਸਾਡੇ ਜਥੇਬੰਦੀ ਦੇ ਆਗੂ ਨੇ ਯੂਨੀਅਨ ਦੇ, ਉਹਨਾਂ ਨੂੰ ਨਾਲ ਲੈ ਕੇ ਗਿਆ ਸੀ। ਆਗੂ ਤਾਂ ਚਲੋ ਸਾਡੇ ਨੇ ਜੀ, ਪਰ ਜਿਹੜੇ ਐਮਐਲਏ ਸਾਹਿਬ ਦੇ ਉਹਨਾਂ ਨੇ ਤਾਂ ਅਸੀਂ ਬੱਚੇ ਹਾਂ ਜੀ। ਤੇ ਮੈਨੂੰ ਨਗਰ ਕੌਂਸਲ ਪ੍ਰਧਾਨ ਦੇ ਪਤੀ ਨੇ ਜਿਹੜੇ ਪੰਕਜ ਪੱਪੂ ਮਨੀਸ਼ ਚਾਵਲਾ ਜੀ ਨੇ, ਉਹਨਾਂ ਨੇ ਮੈਨੂੰ ਪੱਟ ਤੇ ਥਾਪੀ ਮਾਰ ਕੇ ਕਿਹਾ ਕਿ ਤੇਤੋਂ ਜੋ ਤੇਤੋਂ ਹੁੰਦਾ ਤੂੰ ਚਾਹੇ ਸੀਐਮ ਲਵੇ ਵਗ ਜਾ, ਜੋ ਤੇਤੋਂ ਹੁੰਦਾ ਤੂੰ ਉਹ ਖਾੜ ਲੈ, ਤੇਰਾ ਜੋ ਤੇਤੋਂ ਬਣਦਾ ਉਹ ਕਰ ਲੈ, ਤੂੰ ਤੇਰੇ ਕਿਸਾਨਾਂ ਨੂੰ ਬੁਲਾ ਲੈ, ਅਸੀਂ ਤੇਰਾ ਕੁਝ ਨਹੀਂ ਹੋਣ ਦਿੰਦੇ, ਤੈਨੂੰ ਡਿਊਟੀ ਤੇ ਤੈਨੂੰ ਕੱਢਤਾ ਤਾਂ ਕੱਢਤਾ, ਤੈਨੂੰ ਡਿਊਟੀ ਤੇ ਨਹੀਂ ਚੜ੍ਹਨ ਦਿੰਦੇ। ਪਰ ਮੈਂ ਹੁਣ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਪ੍ਰਸ਼ਾਸਨ ਦੇ ਅੱਖਾਂ ਦੇ ਵਿੱਚ ਤੇ ਕੰਨਾਂ ਦੇ ਵਿੱਚ ਇਹ ਗੱਲ ਪਾਉਣੀ ਚਾਹੁੰਦਾ, ਜਿਹੜੇ ਅੱਖਾਂ ਖੁੱਲ੍ਹ ਜਾਣ ਉਹਨਾਂ ਦੀਆਂ। ਜੇਕਰ ਇਸ ਮਸਲੇ ਦੇ ਵਿੱਚ ਜਿਹੜੇ ਮੰਗ ਪੱਤਰ ਦਿੱਤਾ ਗਿਆ ਸੀ, ਉਹਦੇ ਵਿੱਚ ਚੌਥੀ ਮੰਗ ਸਾਡੀ ਪਾਈ ਗਈ ਸੀ ਕਿ ਨਾਭੇ ਵਾਲੇ ਬੰਦਿਆਂ ਨੂੰ ਜਿਹੜਾ ਬਿਨਾਂ ਸ਼ਰਤ ਡਿਊਟੀ ਤੇ ਬਹਾਲ ਕੀਤਾ ਜਾਵੇ। ਜੇਕਰ ਸਾਨੂੰ ਨਾ ਬਹਾਲ ਕੀਤਾ ਗਿਆ ਤਾਂ ਅਸੀਂ ਇਸ ਅਲਟੀਮੇਟਮ ਦੇ ਹਿਸਾਬ ਦੇ ਨਾਲ ਅਸੀਂ ਸੀਐਮ ਦੀ ਕੋਠੀ ਦੇ ਅੱਗੇ ਆ ਕੇ ਆਤਮਦਾਹ ਕਰਾਂਗੇ। ਸਾਡੇ ਲਈ ਹੋਰ ਕੋਈ ਚਾਰਾ ਨਹੀਂ ਜੀ। ਬਾਲ ਬੱਚੇ ਵਾਲੇ ਆਂਗੇ, ਬੱਚੇ ਮੇਰੇ ਪੜ੍ਹ ਰਹੇ ਨੇਗੇ, ਮੇਰੇ ਕੋਲ ਕੋਈ ਖਰਚਾ ਨਹੀਂ ਹੈਗਾ ਉਹ ਆਪਦਾ ਘਰ ਚਲਾਉਣ ਦੇ ਲਈ। ਉਹਦੇ ਕਰਕੇ ਮੈਨੂੰ ਮਜਬੂਰਨ ਆਤਮਦਾਹ ਕਰਨਾ ਪਊਗਾ, ਜਿਹਦੇ ਜ਼ਿੰਮੇਵਾਰ ਐਮਐਲਏ ਦੇਵਮਾਨ ਤੇ ਨਾਭਾ ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਤੇ ਉਹਨਾਂ ਦੇ ਪਤੀ ਮਨੀਸ਼ ਚਾਵਲਾ ਔਰ ਨਾਭੇ ਦੇ ਕਾਰਜ ਸਾਧਕ ਅਫਸਰ ਹੋਣਗੇ।
ਤੁਹਾਡਾ ਤਾਂ ਰੀਜ਼ਨ ਇਹ ਦੱਸਿਆ ਜਾ ਰਿਹਾ, ਦੂਜੇ ਬੰਦਿਆਂ ਦਾ ਰੀਜ਼ਨ ਕੀ ਹੋਇਆ, ਦੂਜੇ ਮੁੰਡਿਆਂ ਦਾ?
ਸਰ, ਪਤਾ ਕੀ ਚੱਕਰ ਆਈ, ਤਕਰੀਬਨ ਸਾਡੇ ਬੰਦੇ 10 10 12 12 ਸਾਲਾਂ ਤੋਂ ਕੰਮ ਕਰਦੇ ਨੇ, 10,000 ਤਨਖਾਹ ਤੇ ਕਰਦੇ ਨੇ, ਉਹ ਵੀ 2 ਮਹੀਨੇ ਹੋ ਗਏ ਉਹ ਵੀ ਪਈ ਨਹੀਂ, ਤਾਂ ਦੀਵਾਲੀ ਕਿੱਦਾਂ ਮਨਾਉਣਗੇ? ਤੇ ਦੂਸਰੀ ਗੱਲ ਕੀ ਆ ਵੀ ਅਸੀਂ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਦੇ ਆ।
ਤੁਸੀਂ ਤਾਂ ਹੁਣ ਵੀ ਡਿਊਟੀ ਤੇ ਹੋ?
ਹਾਂਜੀ ਸਰ।
ਨਾਭੇ 'ਚ ਹੋ?
ਨਹੀਂ, ਅਸੀਂ ਸਰ ਆਲ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਦੇ ਤੌਰ ਤੇ ਆਏ ਹੋਏ ਆ। ਮੈਂ ਪ੍ਰਧਾਨ ਆ ਇਸ ਟਾਈਮ ਯੂਨੀਅਨ ਵੱਲੋਂ, ਤੇ ਉਹਦੇ ਕਰਕੇ ਅਸੀਂ ਆਏ ਹੋਏ ਆ ਇੱਥੇ ਧਰਨੇ ਪ੍ਰਸ਼ਾਸਨ ਕਰਕੇ ਵੀ ਸਾਨੂੰ ਪੱਕਿਆ ਕੀਤਾ ਜਾਵੇ, ਜੋ ਸਾਡੀਆਂ ਮੰਗਾਂ ਨੇ, ਜਿਵੇਂ ਸਾਡੇ ਬੰਦਿਆਂ ਨੂੰ ਪਰੇਸ਼ਾਨ ਕੀਤਾ ਜਾਂਦਾ, ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਹੁਣ ਇਹਨਾਂ ਦੇ ਉੱਥੇ ਨਗਰ ਕੌਂਸਲ ਈਓ ਸਾਹਿਬ ਨੇ ਤੇ ਪ੍ਰਧਾਨ ਸਾਹਿਬ ਨੇ 2 ਬੰਦੇ ਸਿਲੈਕਟ ਕਰੇ ਨੇ ਜੀ। ਅਸੀਂ ਕਦ ਮਰਜ਼ੀ ਉਹਨਾਂ ਦੇ ਆਰਟੀਆਈ ਪਾ ਕੇ ਉਹ ਬੰਦਿਆਂ ਦੀ ਇਨਕੁਆਇਰੀ ਖੁਲਾਵਾਂਗੇ, ਬਿਨਾਂ ਕਿਸੇ ਭਰਤੀ ਤੋਂ, ਬਿਨਾਂ ਕਿਸੇ ਨੋਟੀਫਿਕੇਸ਼ਨ ਤੋਂ, ਵੀ ਬੰਦੇ ਕਿਵੇਂ ਰੱਖ ਲਏ ਸਾਡੇ ਬੰਦਿਆਂ ਨੂੰ ਕੱਢ ਕੇ। ਅਗਰ ਇਹ ਗੈਰ ਹਾਜ਼ਰ ਤੀ, ਮੰਨ ਲਓ ਇਹਨਾਂ ਨੂੰ ਕੰਮ ਤੀ, ਇਹ ਇਹਨਾਂ ਨੂੰ ਇਹਨਾਂ ਦੀ ਐਬਸੈਂਟ ਲਾ ਦਿੰਦੇ। ਪਹਿਲੀ ਗੱਲ ਸਰ, ਤੁਹਾਨੂੰ ਮੈਂ ਨੌਲੇਜ ਲਈ ਦੱਸਣਾ ਚਾਹੁੰਦਾ ਵੀ ਸਾਡੇ ਲਈ ਨਾ ਤਾਂ ਜਿਵੇਂ ਹੁਣ ਪੱਕੇ ਮੁਲਾਜ਼ਮ ਨੇ ਉਹਨਾਂ ਨੂੰ 24 CL ਹੁੰਦੀਆਂ ਨੇ, ਸਾਡੇ ਮੁਲਾਜ਼ਮਾਂ ਨੂੰ ਕੋਈ CL ਨਹੀਂ, ਕੋਈ ਛੁੱਟੀ ਨਹੀਂ ਹੁੰਦੀ। ਫਿਰ ਉਹਨਾਂ ਨੂੰ ਤਨਖਾਹ ਕਟਾ ਕੇ 10,000 ਦੇ ਵਿੱਚੋਂ ਛੁੱਟੀ ਕਰਨੀ ਪੈਂਦੀ ਆ। ਜੇ ਉਹਨਾਂ ਦੇ ਘਰੇ ਡੈਥ ਵੀ ਹੋ ਜਾਂਦੀ ਹੈ ਨਾ ਜੀ, ਉਹ ਕਿੱਦਾਂ ਆਪਣਾ ਉਹ ਕਰਨਗੇ, ਛੁੱਟੀ ਕਰਨਗੇ ਜੀ? ਉਹਦੇ ਕਰਕੇ ਦਿੱਕਤਾਂ ਆਉਂਦੀਆਂ ਨੇ ਜੀ। ਇਹ ਉਸ ਤਰ੍ਹਾਂ ਮਤਲਬ ਮੁੰਡੇ ਛੁੱਟੀ ਤੇ ਤੀ ਤੇ ਇਹਨਾਂ ਨੂੰ ਛੁੱਟੀ ਕਰਕੇ ਗੈਰ ਹਾਜ਼ਰ ਪਾ ਕੇ ਕਹਿੰਦੇ ਜੀ ਤੁਸੀਂ ਤਾਂ ਫਾਰਗ ਹੋ, ਚਲੋ ਜੀ। ਹਾਂਜੀ।
ਉਹਨਾਂ ਨੂੰ ਸਾਰਿਆਂ ਨੂੰ ਆਪਾਂ ਗੱਲ ਕਰ ਰਹੇ ਸੀ ਬਾਈ ਜੀ, ਜਿਹੜੇ ਦੂਜੇ ਤੁਹਾਡੇ ਨਾਲ 3 ਜਣੇ ਹੋਰ ਸੀ, ਉਹਨਾਂ ਦਾ ਵੀ ਰੀਜ਼ਨ ਇਹੀ ਹੋਇਆ?
ਜਿਹੜਾ ਜੀ ਮੇਰੇ ਨਾਲ ਮੁੰਡਾ ਗੁਰਤੇਜ ਸਿੰਘ, ਉਸ ਸਮੇਂ ਉਹ ਡਿਊਟੀ ਇੰਚਾਰਜ ਲਾਇਆ ਗਿਆ ਸੀ, ਪਰ ਜਿਹੜਾ ਉਸ ਤੋਂ ਪਹਿਲਾਂ ਡਿਊਟੀ ਇੰਚਾਰਜ ਸੀ ਉਹ ਚਲਿਆ ਗਿਆ ਜੀ ਉੱਥੋਂ ਡਿਊਟੀ ਛੱਡ ਕੇ, ਉਹਦੀ ਡਿਊਟੀ ਆਫ ਹੋ ਗਈ, ਉਹ ਚਲਾ ਗਿਆ। ਕਿਵੇਂ ਗਿਆ ਕਿਵੇਂ ਨਹੀਂ ਉਹਦੇ ਬਾਰੇ ਦੇ ਵਿੱਚ ਮੈਨੂੰ ਕੁਝ ਨਹੀਂ ਪਤਾ, ਪਰ ਜਿਹੜਾ ਬੰਦਾ ਮੇਰੇ ਨਾਲ ਕੱਢਿਆ ਗੁਰਤੇਜ ਸਿੰਘ, ਉਹ ਉਸ ਸਮੇਂ ਡਿਊਟੀ ਦਾ ਇੰਚਾਰਜ ਲਾਇਆ ਗਿਆ ਸੀ। ਉਹਨੂੰ ਇਸ ਕਰਕੇ ਕੱਢ ਦਿੱਤਾ ਗਿਆ ਕਿ ਤਾਂ ਕਿ ਉਹ ਬੰਦਾ ਮੇਰੇ ਹੱਕ ਦੇ ਵਿੱਚ ਸੱਚ ਦੀ ਆਵਾਜ਼ ਨਾ ਬੁਲੰਦ ਕਰ ਸਕੇ, ਕਿਉਂਕਿ ਉਸ ਬੰਦੇ ਨੇ ਫਾਇਰ ਅਫਸਰ ਜਿਹੜੇ ਉਸ ਸਮੇਂ ਦੇ ਫਾਇਰ ਅਫਸਰ ਤੇ ਉਹਨਾਂ ਨਾਲ ਗੱਲ ਕਰਕੇ ਡਿਊਟੀ ਪਾਈ ਗਈ ਸੀ। ਤੇ ਇਹ ਡਿਊਟੀ ਪ੍ਰੀ ਪਲਾਨ ਤੀ ਜੀ, ਕਿਉਂਕਿ 12 ਘੰਟੇ 4 ਵਜੇ ਤੋਂ ਲੈ ਕੇ 12 ਵਜੇ ਤੱਕ ਡਿਊਟੀ ਆਫ ਹੋ ਗਈ ਸੀ, ਉਹਨਾਂ ਬੰਦਿਆਂ ਨੇ ਘਰ ਨੂੰ ਜਾਣਾ ਸੀ ਤੇ ਦੂਸਰੇ ਦਿਨ ਮਾਰਚ ਮਹੀਨਾ ਸ਼ੁਰੂ ਹੋਣਾ ਸੀ। ਪਿਛਲਾ ਸਾਲ ਜਿਹੜਾ ਲੀਪ ਦਾ ਸਾਲ ਸੀ ਤੇ ਉਦੋਂ ਲੀਪ ਦੇ ਸਾਲ ਦੇ ਵਿੱਚ ਉਹਨਾਂ ਨੇ ਜਾਣਬੁੱਝ ਕੇ ਡਿਊਟੀ ਪਵਾ ਕੇ ਉਹਨਾਂ ਬੰਦਿਆਂ ਨੂੰ ਡਿਊਟੀ ਦੇ ਉੱਤੇ ਰੋਕਿਆ ਗਿਆ। ਤੇ ਉਸ ਬੰਦੇ ਨੇ ਜਦੋਂ ਕਿਹਾ ਵੀ ਮੈਂ ਆਵਾਜ਼ ਚੱਕੂੰਗਾ ਵੀ ਮੇਰੇ ਤੋਂ ਤਾਂ ਤੁਸੀਂ ਨੇ ਡਿਊਟੀ ਪਵਾਈ ਹੈ ਜੀ, ਮੈਂ ਝੂਠ ਕਿਉਂ ਬੋਲਾਂ, ਸਾਡਾ ਆਪਸ 'ਚ ਤਕਰਾਰ ਹੋਊਗਾ, ਤਾਂ ਉਸ ਬੰਦੇ ਨੂੰ ਕਹਿੰਦੇ ਹੁਣ ਤੂੰ ਵੀ ਚੱਲ।
ਤੇਰਾ ਵੀ ਸਾਨੂੰ ਮੂੰਹ ਬੰਦ ਕਰਨਾ ਆਉਂਦਾ, ਤੂੰ ਵੀ ਚੱਲ। ਤੇ ਸਾਡੇ ਨਾਲ ਜਿਹੜਾ ਦੂਜਾ ਬੰਦਾ ਕੱਢਿਆ ਆ ਮੁੰਡਾ ਸ਼ਮਸ਼ੇਰ ਸਿੰਘ, ਇਹਦੀ ਪ੍ਰੋਬਲਮ ਜੇ ਤੁਸੀਂ ਸੁਣੋਗੇ ਤਾਂ ਤੁਸੀਂ ਆਪਣੀਆਂ ਅੱਖਾਂ ਦੇ ਹੰਝੂ ਨਹੀਂ ਰੋਕ ਸਕੋਗੇ। ਆ ਬਾਈ ਸਾਡੇ ਨਾਲ ਖੜੇ ਨੇ, ਤੁਸੀਂ ਪੁੱਛ ਸਕਦੇ ਹੋ ਇਹਨਾਂ ਤੋਂ।
ਸਰ, ਸਾਡੇ ਕੀ ਹੋਇਆ ਕਿ ਮੇਰੀ ਭੈਣ ਦਾ ਨਾ ਉਹਦਾ ਕੈਂਸਰ ਦਾ ਇਲਾਜ ਚੱਲ ਰਿਹਾ ਸੀਗਾ ਕਮਾਂਡ ਹਸਪੀਟਲ ਆਪਣਾ ਪੰਚਕੂਲੇ। ਉੱਥੇ ਕੀ ਹੋਇਆ, ਅਸੀਂ ਰਾਤ ਦੀ ਡਿਊਟੀ ਲਾ ਕੇ ਮੈਂ ਸਵੇਰੇ ਸਿਸਟਰ ਨੂੰ ਲੈ ਕੇ ਉੱਧਰ ਨੂੰ ਨਿਕਲਿਆ, ਤਾਂ ਰਸਤੇ ਦੇ ਵਿੱਚ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੈਂ ਗਿਆ ਹੋਇਆ ਹੈਗਾ। ਤਾਂ ਮੈਨੂੰ ਫਾਇਰ ਅਫਸਰ ਦਾ ਕਾਲ ਆਉਂਦੀ ਹੈਗੀ ਦੁਪਹਿਰੇ 12 ਕੁ ਵਜੇ ਕਿ ਐਸਡੀਐਮ ਸਾਹਿਬ ਨੇ, ਸੌਰੀ ਡੀਸੀ ਸਾਹਿਬ ਨੇ ਤੁਹਾਡੀ ਲਾਈ ਹੈਗੀ ਡਿਊਟੀ ਲਾਈ ਹੈਗੀ 250 ਬੂਟੇ ਲਾਉਣ ਦੀ, ਵੀ ਤੁਸੀਂ ਬੂਟੇ ਲਾਉਣ ਵਾਸਤੇ ਆਉਣਾ ਪਊਗਾ। ਮੈਂ ਉਹਨਾਂ ਨੂੰ ਦੱਸਿਆ, ਮੈਂ ਈਓ ਸਾਹਿਬ ਨੂੰ ਵੀ ਮੈਂ ਬਕਾਇਦਾ ਰਿਪੋਰਟਾਂ ਤੱਕ ਭੇਜਤੀਆਂ ਵੀ ਜੀ ਮੇਰੀ ਭੈਣ ਦਾ ਉੱਥੇ ਇਲਾਜ ਚੱਲ ਰਿਹਾ ਕੈਂਸਰ ਦਾ ਅਤੇ ਮੈਂ ਉੱਥੇ ਜਾਣਾ ਗਾ, ਵੀ ਮੈਂ ਕੱਲ੍ਹ ਆ ਜਾਊਂਗਾ, ਵੀ ਅੱਜ ਤਾਂ ਮੇਰੇ ਤੋਂ ਆਇਆ ਨਹੀਂ ਜਾਣਾ, ਵੀ ਮੈਂ ਹੁਣ ਚੰਡੀਗੜ੍ਹ ਪਹੁੰਚ ਗਿਆ, ਜੇ ਤਾਂ ਨਹੀਂ ਜਾਂਦਾ ਪਹੁੰਚਿਆ ਹੁੰਦਾ ਘਰ ਹੁੰਦਾ ਫਿਰ ਮੈਂ ਆ ਜਾਂਦਾ। ਤਾਂ ਚਲੋ ਈਓ ਸਾਹਿਬ ਨੇ ਐਗਰੀ ਕਰਿਆ, ਠੀਕ ਹੈ, ਕਹਿੰਦੇ ਵੀ ਤੁਸੀਂ ਚਲੇ ਜਾਓ ਕੋਈ ਗੱਲ ਨਹੀਂ। ਤਾਂ ਮੈਨੂੰ ਫੇਰ ਫੋਨ ਆਉਂਦਾ, ਕਹਿੰਦੇ ਵੀ ਤੁਹਾਨੂੰ ਆਉਣਾ ਪਊਗਾ। ਮੈਂ ਕਿਹਾ ਜੀ ਮੈਂ ਤਾਂ ਨਹੀਂ ਆ ਸਕਦਾ ਹੈਗਾ, ਵੀ ਮੇਰੀ ਕੱਲ੍ਹ ਨੂੰ 4 ਵਜੇ ਡਿਊਟੀ ਬਣਦੀ ਤਾਂ ਮੈਂ ਕੱਲ੍ਹ 4 ਵਜੇ ਆ ਜਾਊਂਗਾ। ਅਤੇ ਅਗਲੇ ਦਿਨ ਫੇਰ ਮੈਨੂੰ ਮਾਰਨਿੰਗ ਮੈਸੇਜ ਆਉਂਦਾ ਗਾ, ਫੋਨ ਨਹੀਂ ਕਰਿਆ ਉਹਨਾਂ ਨੇ, ਮੈਨੂੰ ਮੈਸੇਜ ਕਰਿਆ, ਕਹਿੰਦੇ ਸ਼ਮਸ਼ੇਰ ਆ ਰਹੇ ਅੱਜ? ਮੈਂ ਕਿਹਾ ਜੀ ਮੈਂ ਸੁਬਾਹ ਸਵੇਰੇ 3 ਵਜੇ ਆਇਆ ਗਾ ਘਰ, ਵੀ ਮੈਂ 4 ਵਜੇ ਡਿਊਟੀ ਆ, ਵੀ ਮੈਂ ਜਦ ਤੱਕ ਰੈਸਟ ਕਰਕੇ ਆ ਜਾਊਂਗਾ। ਜਦੋਂ ਮੈਂ 4 ਵਜੇ ਡਿਊਟੀ ਜਾਂਦਾ ਗਾ ਤਾਂ ਮੇਰੇ ਹੱਥ ਦੇ ਵਿੱਚ ਇੱਕ ਨੋਟਿਸ ਫੜਾ ਦਿੱਤਾ ਜਾਂਦਾ ਗਾ ਕਿ ਤੁਸੀਂ ਕਾਰਨ ਦੱਸੋ ਤੁਸੀਂ ਕੱਲ੍ਹ ਕਿਉਂ ਨਹੀਂ ਆਏ ਹੈਗੇ, ਜਦ ਕਿ ਮੈਂ ਡਿਊਟੀ ਲਾ ਕੇ ਮੇਰੀ ਆਫ ਡਿਊਟੀ ਸੀਗੀ, ਨੈਕਸਟ ਡੇ ਮੇਰੇ 4 ਵਜੇ ਦੀ ਡਿਊਟੀ ਬਣਦੀ ਸੀਗੀ। ਤਾਂ ਜਦੋਂ ਮੈਂ ਉਹਦਾ ਜਵਾਬ ਦਿੱਤਾ ਵੀ ਬਕਾਇਦਾ ਰਿਪੋਰਟਾਂ ਵੀ ਸਾਰੀਆਂ ਦੇਤੀਆਂ ਨਾਲ ਵੀ ਇੱਦਾਂ ਕਰਕੇ ਮੈਂ ਉੱਥੇ ਆਪਣਾ ਇਲਾਜ ਚੱਲ ਰਿਹਾ ਸੀ ਸਿਸਟਰ ਦਾ, ਉੱਥੇ ਗਿਆ ਸੀਗਾ, ਤਾਂ ਵੀ ਮਤਲਬ ਕਿ ਮੈਨੂੰ
ਨਹੀਂ, ਤੁਹਾਨੂੰ ਰੀਜ਼ਨ ਕੀ ਲੱਗਦਾ, ਕਾਰਨ ਕੀ ਲੱਗਦਾ ਕਿ ਜਦੋਂ ਤੁਸੀਂ ਡਿਊਟੀ ਠੀਕ ਕਰ ਰਹੇ ਤੇ ਤੁਹਾਡੇ ਤੇ ਇਹ ਮਤਲਬ ਕਿਉਂ ਹੋਇਆ?
ਕਾਰਨ ਸਰ ਇਹਨਾਂ ਨੇ ਆਪਣੇ ਦੇਵਮਾਨ ਨੇ ਔਰ ਪੰਕਜ ਪੱਪੂ ਨੇ ਆਪਣੇ ਬੰਦੇ ਸਿਲੈਕਟ ਕਰਨੇ ਸੀਗੇ, ਉਸ ਕਰਕੇ ਸਾਨੂੰ ਮਤਲਬ ਕਿ ਇੱਥੋਂ ਕੱਢਿਆ ਗਿਆ ਹੈਗਾ।
ਕਿੰਨੇ ਜਣੇ ਕੱਢੇ ਗਏ ਸੀ ਤੁਸੀਂ?
ਅਸੀਂ ਸਰ 3 ਬੰਦੇ ਕੱਢੇ ਗਏ ਸੀਗੇ, 2 ਬੰਦਿਆਂ ਨੂੰ ਮਤਲਬ ਕਿ ਇੰਨਾ ਕੀ ਟੌਰਚਰ ਕਰਤਾ ਉਹ ਆਪਣੇ ਆਪ ਹੀ ਛੱਡ ਕੇ ਚਲੇ ਗਏ। ਹਾਂਜੀ।
ਠੀਕ ਹੈ ਬਾਈ ਜੀ, ਤਿੰਨ ਬੰਦੇ ਫਿਰ ਨਾਲ ਦੀ ਨਾਲ ਸਿਲੈਕਟ ਕਰ ਲਏ ਉਹਨਾਂ ਨੇ, ਹੋਰ ਬੰਦੇ ਰੱਖ ਲਏ?
ਦੇਖੋ ਜੀ, ਉਹਨਾਂ ਦੇ ਵਿੱਚੋਂ ਜਿਹੜੇ ਦੋ ਬੰਦੇ ਨੇ ਉਹ ਤਾਂ ਪਹਿਲਾਂ ਸਿਲੈਕਟ ਹੋ ਚੁੱਕੇ ਤੇ ਉਹਨਾਂ ਦੇ ਵਿੱਚੋਂ ਦੋ ਦੇ ਵਿੱਚੋਂ ਇੱਕ ਬੰਦੇ ਨੂੰ ਜਿਹੜਾ ਡਿਊਟੀ ਤੋਂ ਕੱਢ ਕੇ ਘਰ ਨੂੰ ਤੋਰ ਦਿੱਤਾ ਗਿਆ। ਉਹ ਬੰਦਾ ਕਿਸੇ ਕਮਜ਼ੋਰ ਬੰਦੇ ਦਾ ਹੋਊਗਾ ਰਖਾਇਆ ਹੋਇਆ, ਜਾਂ ਮਤਲਬ ਉਹਦੀ ਜਾਣ ਪਛਾਣ ਕੁਛ ਕੁਦਰਤੀ ਤੌਰ ਤੇ ਆਪਣੇ ਆਪ ਸੈਟਿੰਗ ਹੋ ਗਈ ਹੋਊਗੀ, ਡਿਊਟੀ ਤੇ ਜੁਆਇਨਿੰਗ ਜਿਹੜੀ ਹੋ ਗਈ ਹੋਊਗੀ। ਪਰ ਜਿਹੜਾ ਦੂਜਾ ਬੰਦਾ ਸੀ ਉਹ ਉਸ ਸਮੇਂ ਈਓ ਸਾਹਿਬ ਦਾ ਨਜ਼ਦੀਕੀ ਸੀ, ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਸੀ, ਉਹ ਦੁਬਾਰਾ ਫੇਰ ਡਿਊਟੀ ਦੇ ਉੱਤੇ ਬੁਲਾਇਆ ਗਿਆ। ਤੇ ਉਹਦੇ ਨਾਲ ਨਾਲ ਜਿਹੜੀ ਸਿਲੈਕਟ ਕਰੇ ਗਏ ਨੇ ਜਿਹੜੇ ਬੰਦੇ, ਉਹ ਐਮਐਲਏ ਸਾਹਿਬ ਦੇ ਪੀਏ ਦੇ ਨਜ਼ਦੀਕੀ ਨੇ, ਜਿਹੜੇ ਕਿ ਉਹਨਾਂ ਦੇ ਆਪਦੇ ਕਜ਼ਨ ਨੇਗੇ। ਉਹਨਾਂ ਦੇ ਇੱਕ ਤਾਂ ਉਹਨਾਂ ਦੀ ਵਾਈਫ ਦਾ ਭਰਾ ਤੇ ਦੂਜਾ ਉਹਨਾਂ ਦੇ ਆਪ ਦਾ ਭਰਾ ਜਿਹੜਾ ਪੀਏ ਸਾਹਿਬ ਦਾ, ਤੇ ਇੱਕ ਉਹਨਾਂ ਦੇ ਪਿੰਡ ਦਾ। ਤੇ ਪਰ ਇਹਦੇ ਤੇ ਸਾਨੂੰ ਜਿਹੜਾ ਟੌਰਚਰ ਕਰਿਆ ਗਿਆ ਸਾਡੇ ਨਾਲ, ਇਹ ਬੇਰੁਖੀ ਜਿਹੜੀ ਅਪਣਾਈ ਗਈ ਆ, ਉਹਦਾ ਸਿਰਫ ਕਾਰਨ ਇੱਕ ਇਹੀ ਆ ਕਿਉਂਕਿ ਮੈਂ ਇੱਕ ਕਿਸਾਨ ਦਾ ਪੁੱਤ ਹਾਂ ਤੇ ਇੱਕ ਮਜ਼ਦੂਰ ਦਾ ਪੁੱਤ ਹਾਂ। ਅਸੀਂ ਪਹਿਲਾਂ ਹੀ ਸਰਕਾਰਾਂ ਦੇ ਮਾਰੇ ਹੋਏ ਹਾਂ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ ਚਾਹੇ ਪੰਜਾਬ ਦੀ ਸਰਕਾਰ ਹੋਵੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਡੇ ਜਿਹੜੇ ਕਿਸਾਨ ਭਰਾ ਨੇ, ਮੈਂ ਉਹਨਾਂ ਦੇ ਅੱਗੇ ਵੀ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਹੁਣ ਪੰਜਾਬ ਦਾ ਜਿਹੜਾ ਮੁੱਦਾ ਜਿਹੜਾ ਬੜਾ ਭਖਿਆ ਹੋਇਆ ਸ਼ੰਭੂ ਤੋਂ ਬਾਅਦ ਦੇ ਵਿੱਚ, ਨਾਭੇ ਦੇ ਵਿੱਚ ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ ਨੇ, ਮੈਂ ਉਸ ਸਮੇਂ ਵੀ ਚਲੋ ਆਪਣੇ ਘਰਦਿਆਂ ਦੇ ਨਾਲ ਮੈਂ ਇਸ ਮਾਰੇ ਵੀ ਨਹੀਂ ਗਿਆ, ਇਸ ਗੱਲ ਦਾ ਮਾਰਾ ਡਰਦਾ ਨਹੀਂ ਗਿਆ ਕਿ ਉਸ ਸਮੇਂ ਵੀ ਕਿਤੇ ਮੇਰੇ ਉੱਪਰ ਕੋਈ ਗਲਤ ਐਕਸ਼ਨ ਨਾ ਪਵਾ ਦੇਵੇ ਜੀ। ਇਸ ਬੰਦੇ ਨੇ ਮੈਨੂੰ ਨਾਭੇ ਦੇ ਵਿੱਚ ਵੀ ਵੜਨਾ ਬੰਦ ਕਰਾਤਾ ਸੀ। ਮੈਂ ਚਲੋ ਉਹ ਚੀਜ਼ਾਂ ਨਹੀਂ ਕਹਿਣੀ ਚਾਹੁੰਦਾ, ਕਿਉਂਕਿ ਹਰ ਗੱਲਾਂ ਨੇ ਕਿ ਜਿਹੜੀਆਂ ਆਪਾਂ ਮੀਡੀਆ ਦੇ ਸਾਹਮਣੇ ਵੀ ਨਹੀਂ ਰੱਖ ਸਕਦੇ। ਇਹਨੇ ਮੈਨੂੰ ਇੰਨਾ ਕੁ ਜਲੀਲ ਕੀਤਾ, ਮੇਰੇ ਨਾਲ ਦੇ ਇੱਕ ਬੰਦੇ ਨੂੰ ਤਾਂ ਉਹ ਮਜ਼ਦੂਰ ਦਾ ਪੁੱਤ, ਉਹਨੂੰ ਵਿਚਾਰੇ ਨੂੰ ਇੰਨਾ ਕੁ ਜ਼ਿਆਦਾ ਭੈੜਾ ਸ਼ਬਦਾਵਲੀ ਵਰਤੀ, ਕਹਿੰਦਾ ਤੁਹਾਡੇ ਤਾਂ ਬਜ਼ੁਰਗ ਪਹਿਲਾਂ ਵੀ ਜਿਹੜੇ ਨੇ ਸਾਫ਼ ਸਫਾਈਆਂ ਕਰਦੇ ਰਹੇ ਨੇ, ਤੂੰ ਕਹਿੰਦਾ ਸਫਾਈ ਸੇਵਕਾਂ 'ਚ ਆ ਜਾ, ਫਾਇਰ ਬ੍ਰਿਗੇਡ 'ਚ ਕਿਹੜਾ ਕੋਈ ਜ਼ਿਆਦਾ ਜ਼ਰੂਰੀ ਆ ਤੈਨੂੰ। ਉਸ ਬੰਦੇ ਨੂੰ ਇਹ ਗੱਲ ਬੋਲੀ। ਕੀ ਗੱਲ, ਇੱਕ ਮਜ਼ਦੂਰ ਦਾ ਪੁੱਤ ਜੇ ਉਹਦਾ ਪਿਓ ਮਜ਼ਦੂਰੀ ਕਰਦਾ ਰਿਹਾ ਤਾਂ ਕੀ ਉਹਦਾ ਪੁੱਤ ਵੀ ਮਜ਼ਦੂਰੀ ਕਰਦਾ ਹੀ ਮਰੂਗਾ? ਜੇ ਇੱਕ ਕਿਸਾਨ ਦਾ ਪੁੱਤ ਕਿਸੇ ਸਰਕਾਰੀ ਸੰਸਥਾ ਦੇ ਵਿੱਚ ਆ ਗਿਆ, ਕੀ ਉਹਨੂੰ ਵੀ ਖੇਤੀ ਦੇ ਨਾਲ ਹੀ ਜੁੜ ਕੇ ਮਰਨਾ ਪਊਗਾ?
ਯਾਨੀ ਕਿ ਤੁਸੀਂ ਜਥੇਬੰਦੀ ਨਾਲ ਕਰ ਲਈ ਗੱਲ ਹੁਣ ਬਾਤ ਗੱਲਬਾਤ?
ਮੈਂ ਜੀ ਹੁਣ ਇਸ ਤੋਂ ਬਾਅਦ ਦੇ ਵਿੱਚ ਦੁਬਾਰਾ ਗੱਲ ਕਰੀਏ। ਦਰਅਸਲ ਮੈਂ ਉਸ ਸਮੇਂ ਪਹਿਲਾਂ ਵੀ ਗੱਲ ਕਰੀ ਤੀ, ਮੇਰੇ ਮਾਮਾ ਜੀ ਖੁਦ ਸ਼ਹੀਦ ਭਗਤ ਸਿੰਘ ਯੂਨੀਅਨ ਦੇ ਵਿੱਚ ਹਰਿਆਣਾ ਤੋਂ ਜ਼ਿਲ੍ਹਾ ਪ੍ਰਧਾਨ ਨੇ ਬਲਕਾਰ ਸਿੰਘ ਜੀ ਗੱਗੜਪੁਰ ਤੋਂ, ਤੇ ਮੈਂ ਉਹਨਾਂ ਦੀ ਨਿਗਾਹ ਦੇ ਵਿੱਚ ਵੀ ਲਿਆਂਦੀ ਤੀ। ਮੇਰੇ ਜਿਹੜੇ ਬਜ਼ੁਰਗ ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਪੰਜਾਬ ਦਾ ਮੁੱਦਾ ਵੱਡਾ ਨਹੀਂ ਵੱਡਾ, ਤੇਰਾ ਮੁੱਦਾ ਐਡਾ ਵੱਡਾ ਨਹੀਂ, ਤੂੰ ਆਪਣਾ ਭਾਈ ਹਜੇ ਟੁਕ ਜਾਂ ਤੂੰ ਆਪਣੇ ਯੂਨੀਅਨ ਦੇ ਲੈਵਲ ਦੇ ਉੱਤੇ ਗੱਲ ਕਰ। ਤਾਂ ਮੈਂ ਯੂਨੀਅਨ ਨਾਲ ਹੁਣ ਦੁਬਾਰਾ ਜਦੋਂ ਨਾਭੇ ਵਾਲੀ ਗੱਲ ਛਿੜੀ ਆ ਤਾਂ ਮੈਂ ਉਹਨਾਂ ਦੇ ਅੱਗੇ ਇਹ ਗੱਲ ਰੱਖੀ ਆ, ਤਾਂ ਉਹ ਗੱਲ ਕਹਿੰਦੇ ਨੇ ਵੀ ਭਾਈ ਅਸੀਂ ਪੂਰੀ ਕਮੇਟੀ ਦੇ ਵਿੱਚ ਅਸੀਂ ਇਹ ਗੱਲ ਜਾਂਚਾਂਗੇ, ਤੇ ਉਹਨਾਂ ਨੇ ਹੁਣ ਗੱਲ ਚੈੱਕ ਵੀ ਕਰ ਲਈ ਆ। ਉਸ ਤੋਂ ਬਾਅਦ ਦੇ ਵਿੱਚੋਂ ਕੀ ਫੈਸਲਾ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਵੀ ਇਹ ਆ ਵੀ ਮੈਂ ਸੱਚ ਆ ਜਾਂ ਝੂਠਾਂ, ਉਹਨਾਂ ਨੇ ਇਹ ਪਰਖ ਕਰਨੀ ਹੋਵੇ ਜਾਂ ਉਹਨਾਂ ਨੇ ਕੋਈ ਨਿੱਜੀ ਫੈਸਲਾ ਲੈਣਾ ਹੋਵੇ, ਉਹਦੇ ਬਾਰੇ ਦੇ ਵਿੱਚ ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ। ਪਰ ਮੈਂ ਆਪਣਾ ਪੱਖ ਆ ਜਿਹੜਾ ਹੁਣ ਕਿਸਾਨ ਯੂਨੀਅਨ ਨੂੰ ਰੱਖ ਦਿੱਤਾ ਜੀ ਇਹ ਚੀਜ਼ ਵੀ ਤੁਸੀਂ ਵੀ ਮੇਰਾ ਪੱਖ ਲਓ, ਕਿਉਂਕਿ ਮੈਨੂੰ ਕਿਸਾਨੀ ਧਰਨੇ ਦੇ ਵਿੱਚ ਜਾਣ ਪਿੱਛੇ ਸਿਰਫ ਮੈਂ 2 ਘੰਟਿਆਂ ਦੇ ਲਈ ਗਿਆ ਸੀ, ਇੱਕ ਕੱਪੜੇ ਆਪਣੇ ਪਾਪਾ ਜੀ ਦੇ ਕੱਪੜੇ ਫੜਾਉਣ ਤੇ ਦਵਾਈ ਫੜਾਉਣ ਉਹਨਾਂ ਦੀ, ਇਸ ਕਰਕੇ ਮੈਨੂੰ ਖੁੰਦਕ ਦੇ ਵਜੋਂ ਕੱਢਿਆ ਗਿਆ ਮੈਨੂੰ ਡਿਊਟੀ ਤੋਂ।
ਬਿਲਕੁਲ ਜੀ। ਸੋ ਫਾਇਰ ਬ੍ਰਿਗੇਡ ਮੁਲਾਜ਼ਮਾਂ ਦਾ ਧਰਨਾ ਸੰਗਰੂਰ 'ਚ ਲੱਗਦਾ, ਇੱਥੋਂ ਨਾਭੇ ਤੋਂ ਮੁਲਾਜ਼ਮ ਕੱਢੇ ਗਏ ਨੇ ਜਿਹੜੇ ਪਿਛਲੇ ਦਿਨੀ ਉਹਨਾਂ ਨੇ ਦੱਸਿਆ ਕਿਤੇ ਨਾ ਕਿਤੇ ਕਿ ਸਾਨੂੰ ਗੈਰ ਕਾਨੂੰਨੀ ਤਰੀਕੇ ਨਾਲ ਕੱਢਿਆ ਗਿਆ, ਸਾਡੇ ਨਾਲ ਰੰਜਿਸ਼ ਕਰਕੇ ਸਾਨੂੰ ਕੱਢਿਆ ਗਿਆ, ਆਪਣੇ ਬੰਦੇ ਸੈੱਟ ਕਰਵਾਉਣ ਲਈ, ਅਤੇ ਮੰਗ ਰੱਖ ਰਹੇ ਨੇ ਕਿ ਅਸੀਂ ਵੱਡਾ ਪ੍ਰੋਟੈਸਟ ਅਸੀਂ ਵੀ ਕਰਾਂਗੇ ਸਾਡੇ ਮਸਲੇ ਤੇ ਕਿ ਸਾਨੂੰ ਬਿਨਾਂ ਕਾਰਨ ਦੱਸੇ ਕਿਉਂ ਕੱਢਿਆ ਗਿਆ। ਸਾਨੂੰ ਕਿਤੇ ਨਾ ਕਿਤੇ ਅਸੀਂ ਜੌਬ ਕਰ ਰਹੇ ਸੀ ਤਾਂ ਉੱਥੇ ਹੋਰ ਬੰਦੇ ਸੈੱਟ ਕਰਨ ਲਈ ਇਹ ਕੰਮ ਕੀਤਾ ਗਿਆ, ਇਹ ਸਾਡੇ ਤੇ ਕਾਰਵਾਈ ਕੀਤੀ ਗਈ ਆ। ਸੰਜੀਵ।